ਧਮਕ ਬੇਸ ਵਾਲੇ ਮੁੱਖ ਮੰਤਰੀ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਦੋਸਤੋ, ਨਵਾਂ ਤੇ ਵੱਡਾ ਮੋੜ। ਜਿਵੇਂ ਕਿ ਕੱਲ ਸਭ ਨੂੰ ਪਤਾ ਹੈ ਕਿ ਕੱਲ ਜਿਹੜਾ ਮੁੱਖ ਮੰਤਰੀ ਦੇ ਨਾਲ ਪੰਜਾਬ ਪੁਲਿਸ ਨੇ ਦਹਿਸ਼ਤਗਰਦੀ ਕੀਤੀ ਹੈ, ਕੁੱਟਮਾਰ ਕੀਤੀ ਹੈ ਤੇ ਦਰਿੰਦਗੀ ਕੀਤੀ ਹੈ, ਉਸ ਦੀਆਂ ਤਸਵੀਰਾਂ ਕੱਲ ਸਾਰਾ ਦਿਨ ਸੋਸ਼ਲ ਮੀਡੀਆ ਤੇ ਉਹ ਵੀਡੀਓ ਸਾਰਾ ਦਿਨ ਵਾਇਰਲ ਹੁੰਦੀ ਰਹੀ ਅਤੇ ਨੀਚੇ ਕਮੈਂਟਾਂ ਦੇ ਉੱਤੇ ਵੀ ਦੇਖਣ ਨੂੰ ਮਿਲਦਾ ਸੀਗਾ ਕਿ ਸਾਰੇ ਲੋਕਾਂ ਨੇ ਵਿਰੋਧ ਕੀਤਾ ਇਸ ਗੱਲ ਦਾ ਕਿ ਮੁੱਖ ਮੰਤਰੀ ਦੀ ਕਿੱਡੀ ਵੀ ਗਲਤੀ ਹੋਵੇ, ਪਰ ਉਸ ਨੂੰ ਔਨ the spot ਇਹੋ ਜਿਹੀ ਸਜ਼ਾ ਨਹੀਂ ਮਿਲਣੀ ਚਾਹੀਦੀ। ਉਸ ਦੇ ਕੇਸਾਂ ਨੂੰ ਫੜ ਕੇ ਧੂਇਆ ਗਿਆ ਅਤੇ ਉਸ ਦੀ ਪੱਗ ਉਤਾਰੀ ਗਈ ਅਤੇ ਬਹੁਤ ਦਰਿੰਦਗੀ ਦੇ ਨਾਲ ਕੁੱਟਿਆ ਗਿਆ। ਦੋਸਤੋ, ਅਗਰ ਕੋਈ ਮੁਜਰਮ ਕਿਸੇ ਤਰ੍ਹਾਂ ਦਾ ਵੀ ਕੋਈ ਚਾਹੇ ਕਤਲ ਵੀ ਕਰ ਦਿੰਦਾ ਤਾਂ ਉਹਦਾ ਵੀ ਇੱਕ ਪ੍ਰਾਵਧਾਨ ਹੈ, ਉਹਦਾ ਵੀ ਇੱਕ ਸਿਸਟਮ ਹੈ, ਇੱਕ ਵਿਧੀ ਹੈ, ਉਸ ਦੇ ਹਿਸਾਬ ਨਾਲ ਉਸ ਨੂੰ ਸਜ਼ਾ ਮਿਲਦੀ ਹੁੰਦੀ ਹੈ। ਕਿਸੇ ਵੀ ਪੁਲਿਸ ਮੁਲਾਜ਼ਮ ਨੂੰ ਇਸ ਤਰ੍ਹਾਂ ਜਿਹੜੀ ਸਜ਼ਾ ਦੇਣ ਦਾ ਹੁਕਮ ਨਹੀਂ ਹੈਗਾ। ਇਹ ਮਾਣਯੋਗ ਕੋਰਟ ਦੇ ਵਿੱਚ, ਮਾਣਯੋਗ ਅਦਾਲਤ ਦੇ ਵਿੱਚ ਹੀ ਸਾਰਾ ਜਿਹੜਾ ਪ੍ਰਬੰਧ ਕੀਤਾ ਹੁੰਦਾ ਹੈ ਤੇ ਮਾਣਯੋਗ ਅਦਾਲਤ ਹੀ ਇਸ ਦਾ ਫੈਸਲਾ ਲੈਂਦੀ ਹੈ। ਤੇ ਦੋਸਤੋ, ਗੱਲ ਕਰਦੇ ਹਾਂ ਹੁਣ ਜਿਹੜੇ ਨਵੇਂ ਮੋੜ ਦੀ। ਕੱਲ ਮੁੱਖ ਮੰਤਰੀ ਵੱਲੋਂ ਬਿਆਨ ਆਇਆ ਸੀ, ਉਹ ਦੱਸ ਰਿਹਾ ਸੀ ਕਿ ਗਵਾਂਢੀਆਂ ਦਾ ਕੁੱਤਾ ਸੀ ਅਤੇ ਕੁੱਤਾ ਮੈਨੂੰ ਵੱਢਣ ਪੈਂਦਾ ਸੀ ਤੇ ਮੈਂ ਕੁੱਤੇ ਦੇ ਮਾਰਦਾ ਸੀ। ਗਵਾਂਢੀਆਂ ਨੇ ਪੁਲਿਸ ਸੱਦ ਲਈ ਤੇ ਪੁਲਿਸ ਨੇ ਸੱਦਿਆ, ਪੁਲਿਸ ਸੱਦੀ ਤੇ ਪੁਲਿਸ ਨੇ ਜਿਹੜਾ ਮੁੱਖ ਮੰਤਰੀ ਨੂੰ ਆਉਂਦਿਆਂ ਹੀ ਢਾਹ ਲਿਆ। ਪਰ ਹੁਣ ਜਿਹੜੇ ਮੁਲਾਜ਼ਮ ਨੇ ਮੁੱਖ ਮੰਤਰੀ ਦਾ ਕੁਟਾਪਾ ਕੀਤਾ, ਉਹਦਾ ਵੀ ਬਿਆਨ ਆਇਆ ਤੇ ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਤੇ ਦੋਸਤੋ, ਉਸ ਮੁਲਾਜ਼ਮ ਨੇ ਦੱਸਿਆ ਆਪਣੇ ਬਿਆਨ ਦੇ ਵਿੱਚ, ਜਿਹੜਾ ਦੱਸਿਆ ਕਿ ਜਿਹੜਾ ਮੁੱਖ ਮੰਤਰੀ ਹੈ ਉਹਦੇ ਖਿਲਾਫ ਸਾਨੂੰ ਜਿਹੜੀਆਂ ਤਿੰਨ ਰਿਪੋਰਟਾਂ ਸੀਗੀਆਂ ਉਹ ਮੁੱਖ ਮੰਤਰੀ ਦੇ ਪਿੰਡ ਚੋਂ ਮਿਲੀਆਂ ਸੀ। ਉਹ ਦੱਸ ਦੱਸ ਰਹੇ ਸੀ ਕਿ ਮੁੱਖ ਮੰਤਰੀ ਨਜਾਇਜ਼ ਲੋਕਾਂ ਨੂੰ ਤੰਗ ਕਰਦਾ, ਨਜਾਇਜ਼ ਲੋਕਾਂ ਦੇ ਨਾਲ ਪੰਗੇ ਲੈਂਦਾ, ਲੜਾਈ ਕਰਦਾ, ਕੁੱਟਮਾਰ ਕਰਦਾ ਅਤੇ ਉਹ ਤਿੰਨ ਜਿਹੜੀਆਂ ਸਾਨੂੰ ਵੱਖੋ ਵੱਖਰੀਆਂ ਜਿਹੜੀਆਂ ਸ਼ਿਕਾਇਤਾਂ ਆਈਆਂ ਸੀ, ਅਸੀਂ ਉਹਦੇ ਆਧਾਰ ਤੇ ਮੁੱਖ ਮੰਤਰੀ ਨੂੰ ਰੋਕਿਆ। ਜਦੋਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੁੱਖ ਮੰਤਰੀ ਨੇ ਉਸ ਮੁਲਾਜ਼ਮ ਦੀ ਪੱਗ ਉਤਾਰ ਦਿੱਤੀ, ਜਿਸ ਨੂੰ ਲੈ ਕੇ ਇਹ ਝਗੜਾ ਜਿਹੜਾ ਵੱਧ ਗਿਆ। ਉਸ ਤੋਂ ਬਾਅਦ ਜਿਹੜੇ ਦੋ ਮੁਲਾਜ਼ਮ ਸੀਗੇ ਉਹਨਾਂ ਨੇ ਆਪਣਾ ਆਪਾ ਖੋ ਲਿਆ ਅਤੇ ਉਸ ਤੋਂ ਬਾਅਦ ਉਸ ਮੁੱਖ ਮੰਤਰੀ ਨੂੰ ਸਭ ਨੇ ਦੇਖਿਆ ਹੀ ਹੈ ਕਿ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਸੀ ਜਾਂ ਕੀ ਹੋਇਆ ਸੀਗਾ। ਤਾਂ ਦੋਸਤੋ, ਇਹਦੇ ਵਿੱਚ ਸੰਬੰਧ ਦੇ ਵਿੱਚ ਜਿਹੜੇ ਮੁੱਖ ਅਧਿਕਾਰੀ ਜਿਹੜੇ ਜਾਂਚ ਪੜਤਾਲ ਕਰ ਰਹੇ ਨੇ, ਜਿਹੜੇ ਕੇਸ ਨੂੰ ਜਿਨ੍ਹਾਂ ਦੇ ਹੱਥ 'ਚ ਇਸ ਟਾਈਮ ਕੇਸ ਹੈਗਾ, ਉਹਨਾਂ ਦਾ ਵੀ ਬਿਆਨ ਆਇਆ। ਉਹਨਾਂ ਦਾ ਬਿਆਨ ਆਇਆ ਕਿ ਫਿਲਹਾਲ ਜਿਹੜੇ ਮੁਲਾਜ਼ਮਾਂ ਨੇ ਇਹ ਕਰਮਕਾਂਡ ਕੀਤਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ ਜਿਹੜੀ ਮਾਮਲਾ ਹੈ ਇਹਨੂੰ ਪੂਰਾ ਜਿਹੜਾ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਉਸ ਦਿਨ ਹੋਇਆ ਕੀ ਸੀ, ਯਾਨੀ ਕੱਲ ਅਸਲ ਦੇ ਵਿੱਚ ਕੀ ਹੋਇਆ ਸੀ। ਵਾਕਈ ਕੋਈ ਜਿਹੜੀਆਂ ਤਿੰਨ ਜੋ ਕਹਿ ਰਹੇ ਨੇ ਕਿ ਸ਼ਿਕਾਇਤਾਂ ਦਰਜ ਹੋਈਆਂ ਨੇ ਉਹ ਹੋਈਆਂ ਵੀ ਨੇ ਜਾਂ ਵੈਸੇ ਹੀ ਨਾ ਇੱਕ ਨਾਟਕ ਬਣਾਇਆ ਜਾ ਰਿਹਾ ਜਾਂ ਕੀ ਕਹਾਣੀ ਹੈ। ਤਫਤੀਸ਼ ਜਿਹੜੀ ਪੁਲਿਸ ਕਰ ਰਹੀ ਹੈ, ਉਹ ਪੁਲਿਸ ਆਪਣੇ ਸਿੱਟੇ ਤੇ ਜਦੋਂ ਪਹੁੰਚੇਗੀ ਉਸ ਤਰ੍ਹਾਂ ਦੇ ਹਿਸਾਬ ਨਾਲ ਫਿਰ ਜਿਹੜੀ ਅੱਗੇ ਦਾ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਿਆ ਜਾਊਗਾ। ਪਰ ਇੱਥੇ ਦੋਸਤੋ ਸੋਚਣ ਵਾਲੀ ਗੱਲ ਇਹ ਹੈ ਕਿ ਬੇਸ਼ੱਕ ਮੁੱਖ ਮੰਤਰੀ ਵੱਲੋਂ ਗਲਤੀ ਜਦੋਂ ਉਹਨੇ ਜਦੋਂ ਉਹਦੇ ਜਿਹੜੀ ਖਿਲਾਫ ਹੈ ਸ਼ਿਕਾਇਤ ਦਰਜ ਹੋਈ ਗਈ ਸੀ ਤਾਂ ਉਹ ਤਾਂ ਗਲਤੀਆਂ ਕਰ ਹੀ ਰਿਹਾ ਸੀ, ਤੇ ਫਿਰ ਉਸ ਨੇ ਅਗਰ ਪੱਗ ਉਤਾਰ ਦਿੱਤੀ ਸੀ ਤਾਂ ਉਸ ਨੂੰ ਇਸ ਤਰ੍ਹਾਂ ਦਾ ਜਿਹੜਾ ਸਜ਼ਾ ਮਿਲਣੀ ਚਾਹੀਦੀ ਸੀ ਜਾਂ ਨਹੀਂ ਮਿਲਣੀ ਚਾਹੀਦੀ ਸੀ, ਜਾਂ ਕੀ ਉਹਨਾਂ ਨੇ ਅਗਰ ਸੱਚਮੁੱਚ ਹੀ ਮੁੱਖ ਮੰਤਰੀ ਨੇ ਪੱਗ ਉਤਾਰੀ ਸੀ ਤਾਂ ਇਸ ਤਰ੍ਹਾਂ ਦੀ ਸਜ਼ਾ ਦੇ ਕੇ ਠੀਕ ਕੀਤਾ ਜਾਂ ਗਲਤ ਕੀਤਾ। ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਕਿ ਪੁਲਿਸ ਮੁਲਾਜ਼ਮਾਂ ਨੂੰ ਔਨ the spot ਇਸ ਤਰ੍ਹਾਂ ਦੀ ਸਜ਼ਾ ਉਹਨੂੰ ਦੇਣੀ ਬਣਦੀ ਸੀ ਜਾਂ ਨਹੀਂ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।